ਕਰੋੜ ਰੁਪਏ ਦੀ ਪ੍ਰਾਪਰਟੀ ਹੈ, ਤੁਸੀਂ ਡੇਢ ਕਰੋੜ ਦੀ ਵੇਚਣ ਦੇ ਵਿੱਚ ਉਹਨੂੰ ਕਾਮਯਾਬ ਹੋ ਜਾਂਦੇ ਹੋ ਅਤੇ ਆਪਣੇ ਦੋਸਤਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਸਕਦੇ ਹੋ ਵੀ ਕਿ ਇਹ ਡੇਢ ਕਰੋੜ ਦੀ ਪ੍ਰਾਪਰਟੀ ਵਿਕ ਸਕਦੀ ਹੈ।
ਹੂੰ
ਤਾਂ ਮੈਂ ਕਹਿੰਦਾ ਵੀ ਤੁਹਾਡੇ ਕੋਲ ਤੁਹਾਡੇ ਦੋਸਤਾਂ ਦੀ ਲਾਈਨ ਲੱਗ ਜੂਗੀ ਕਿ ਯਾਰ ਮੇਰੇ ਪੈਸੇ ਲਵਾ ਲੈ, ਮੇਰੇ ਪੈਸੇ ਲਵਾ ਲੈ।
ਹੂੰ ਇੱਕ ਇੱਕ ਹੂੰ
ਪੰਗਾ ਕੀ ਹੈ? ਪੰਗਾ ਇਹ ਹੈ ਕਿ ਜਦੋਂ ਤੁਹਾਡਾ ਆਪਣਾ ਹੀ ਕੌਨਫੀਡੈਂਸ ਨਹੀਂ ਹੁੰਦਾ, ਜਿਹੜੇ ਤੁਸੀਂ ਹੁਣ ਗੱਲ ਕਰੀ ਵੀ ਡਰ ਲੱਗਦਾ, ਤੁਹਾਡਾ ਆਪਣਾ ਹੀ ਕੌਨਫੀਡੈਂਸ ਨਹੀਂ, ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਕੀ ਕਹੋਗੇ ਵੀ ਇੱਥੇ ਪੈਸੇ ਲਾ ਲੈ?
ਹੂੰ ਹੂੰ
ਕੌਨਫੀਡੈਂਸ ਤਾਂ ਆਪਣੇ ਅੰਦਰ ਪੈਦਾ ਕਰੋ ਨਾ।
ਹੂੰ
ਜੇ ਤੁਹਾਡੇ ਅੰਦਰ ਕੌਨਫੀਡੈਂਸ ਪੈਦਾ ਹੋ ਗਿਆ, ਤੁਸੀਂ ਲੋਕਾਂ ਨੂੰ ਦਿਖਾਉਣ ਦੇ ਵਿੱਚ ਕਾਮਯਾਬ ਹੋਗੇ, ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਹੋਗੇ। ਪੈਸਾ ਲੋਕਾਂ ਕੋਲ ਬਥੇਰਾ ਪਿਆ, ਜਿੰਨਾ ਮਰਜ਼ੀ ਲਵਾਈ ਜਾਓ, ਆਪਣੇ ਪੈਸੇ ਦੀ ਤਾਂ ਲੋੜ ਹੈ ਨਹੀਂ। Other people money, O P M ਦਾ ਫਾਰਮੂਲਾ ਮੈਂ ਬਣਾਇਆ। ਓ ਪੀ ਐਮ ਦਾ ਮਤਲਬ ਅਦਰ ਪੀਪਲ ਦਾ ਮਨੀ, ਲੋਕਾਂ ਦੇ ਪੈਸੇ ਨਾਲ ਕਿੱਦਾਂ ਕੰਮ ਕਰਨਾ, ਇਹ ਕੰਮ ਸਿੱਖਣਾ ਚਾਹੀਦਾ ਸਾਨੂੰ।
ਹੂੰ ਅੱਛਾ, ਇੱਕ ਇੱਕ ਇਹ 'ਚ ਵੀ ਆ ਵੀ ਪੰਜਾਬ ਦੇ ਪ੍ਰੋਪਰਟੀ ਡੀਲਰ ਬਹੁਤ ਜ਼ਿਆਦਾ ਨੇ, ਹੈ ਨਾ? ਬਹੁਤ ਸਾਰੇ ਪ੍ਰੋਪਰਟੀ ਡੀਲਰ ਵੀ, ਇੱਕ ਐਟ ਚੱਕੋ ਤਾਂ ਬਹੁਤ ਸਾਰੇ ਪ੍ਰੋਪਰਟੀ ਡੀਲਰ ਵਿੱਚੋਂ ਨਿਕਲਣੇ। ਮੇਰੇ ਯਾਰ ਦੋਸਤ ਵੀ ਇੱਕ ਪ੍ਰੋਪਰਟੀ ਡੀਲਰ ਆ, ਮੈਂ ਉਹਨੂੰ ਹਮੇਸ਼ਾ ਦੇਖਦਾ ਆ, ਜਦੋਂ ਵੀ ਉਹ ਮਿਲਦਾ ਆ ਤਾਂ ਉਹਦੇ ਕੋਲ ਡਾਕੂਮੈਂਟਸ ਹੁੰਦੇ ਨੇ ਹਮੇਸ਼ਾ। ਉਹ ਡਾਕੂਮੈਂਟਸ ਰੈਡੀ ਕਰਨ 'ਤੇ ਲੱਗਿਆ ਰਹਿੰਦਾ ਆ, ਇੱਧਰ ਚਲੇ ਗਏ, ਉੱਧਰ ਚਲੇ ਗਏ, ਗੇੜ 'ਤੇ ਗੇੜਾ। ਡਾਕੂਮੈਂਟਸ ਕਿਹੜੇ ਚਾਹੀਦੇ ਹੁੰਦੇ ਨੇ ਅਤੇ ਕਿੱਦਾਂ ਸਾਰਿਆਂ ਨੂੰ ਮੈਨੇਜ ਕਰਕੇ ਰੱਖਣਾ ਪੈਂਦਾ ਆ?
ਨਹੀਂ, ਤੁਹਾਡਾ ਸਵਾਲ ਜਿਹੜਾ ਇਹ ਹੈ ਵੀ ਹਰੇਕ ਗਲੀ ਦੇ ਵਿੱਚ ਪ੍ਰੋਪਰਟੀ ਡੀਲਰ ਬੈਠਾ, ਇਹੀ ਸਵਾਲ ਹੈ?
ਹੂੰ ਹੂੰ
ਹਰੇਕ ਗਲੀ ਦੇ ਵਿੱਚ ਮੈਂ ਮੈਂ ਮੰਨਦਾ ਵੀ ਪ੍ਰੋਪਰਟੀ ਡੀਲਰ ਬਹੁਤ ਹੋ ਗਏ ਬੰਦੇ, ਪਰ ਮੈਂ ਇੱਕ ਗੱਲ ਬੜੀ ਸ਼ੌਕਿੰਗ ਗੱਲ ਕਹਿਣ ਚ ਕਹਿਣ ਲੱਗਾ ਤੁਹਾਨੂੰ, ਸੌ ਚੋਂ ਦੋ ਬੰਦੇ ਪ੍ਰੋਪਰਟੀ ਡੀਲਰ ਐਸੇ ਆ ਜਿਨ੍ਹਾਂ ਨੂੰ ਕੰਮ ਆਉਂਦਾ, ਕੰਮ ਹੀ ਨਹੀਂ ਆਉਂਦਾ ਲੋਕਾਂ ਨੂੰ, ਵੈਸੇ ਹੀ ਬੈਠੇ ਆ।
ਹੂੰ ਬਾਕੀ ਦੇ ਅਠਾਨਵੇਂ ਵੈਸੇ ਹੀ ਨੇ।
ਨਹੀਂ ਆਉਂਦਾ ਡੀਲ ਕਰਨੀ, ਨਹੀਂ ਆਉਂਦੀ ਲੋਕਾਂ ਨਾਲ, ਲੋਕਾਂ ਨੂੰ ਸਮਝਾਉਣਾ ਨਹੀਂ, ਲੋਕਾਂ ਨੂੰ ਮਨਾਉਣਾ ਆਉਂਦਾ, ਲੋਕਾਂ ਨੂੰ ਨਾਲ ਕਨਵਿੰਸ ਕਰਨਾ ਨਹੀਂ ਆਉਂਦਾ, ਲੋਕਾਂ ਨਾਲ ਗੱਲਬਾਤ ਕਰਨੀ ਨਹੀਂ ਆਉਂਦੀ, ਕੌਨਫੀਡੈਂਸ ਨਹੀਂ ਆਉਂਦਾ, ਪ੍ਰੋਪਰਟੀ ਨੂੰ ਤੋੜ ਮਰੋੜ ਕੇ ਕਿੱਦਾਂ ਮਤਲਬ ਤੁਸੀਂ ਅੱਗੇ ਵਧੀਆ ਬਣਾ ਸਕਦੇ ਹੋ, ਉਹਦੀਆਂ ਜਿਹੜੀਆਂ ਬਰੀਕੀਆਂ ਨਹੀਂ ਆਉਂਦੀਆਂ, ਬਹੁਤ ਬੰਦਿਆਂ ਨੂੰ ਨਹੀਂ ਆਉਂਦੀਆਂ। ਜਿਹੜੇ ਬੰਦਿਆਂ ਨੂੰ ਆਉਂਦੀਆਂ ਉਹਨਾਂ ਕੋਲ ਤਾਂ ਕੰਮ ਮੁੱਕਦਾ ਹੀ ਨਹੀਂ, ਉਹਦਾ ਉਹ ਤਾਂ ਕੰਮ ਹੀ ਬਹੁਤ ਕੰਮ ਹੈ।
ਹੂੰ
ਬਹੁਤ ਘੱਟ ਬੰਦੇ ਹੈ ਜਿਹੜੇ ਬੰਦੇ ਮੱਥਾ ਮਾਰਦੇ ਹੈ, ਮੱਥਾ ਹੀ ਨਹੀਂ ਮਾਰਦੇ ਲੋਕ। ਲੋਕ ਤਾਂ ਪੈਸੇ ਪਿੱਛੇ ਲੱਗੇ ਹੋਏ, ਯਾਰ ਉਹਨੇ ਇੰਨੇ ਪੈਸੇ ਕਮਾ ਲਏ, ਮੈਂ ਵੀ ਇੰਨੇ ਪੈਸੇ ਕਮਾਉਣੇ।
ਹੂੰ
ਕੰਮ ਸਿੱਖਣ ਵਾਲੇ ਪਾਸੇ ਹੀ ਨਹੀਂ ਕੋਈ ਤੁਰਦਾ। ਮੈਂ ਕਹਿੰਦਾ ਬੜੀ ਇਹ ਸ਼ੌਕਿੰਗ ਗੱਲ ਹੈ, ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸੌ ਚੋਂ ਅਠਾਨਵੇਂ ਬੰਦੇ ਮੂਰਖ ਤੁਰੇ ਫਿਰਦੇ ਆ ਪ੍ਰੋਪਰਟੀ ਦੇ ਵਿੱਚ, ਕੰਮ ਨਹੀਂ ਆਉਂਦਾ। ਮੈਂ ਵਕੀਲਾਂ ਦੇ ਵੀ ਦੇਖਿਆ, ਮੰਨ ਜਾਣਾ ਜੋ ਮਰਜ਼ੀ, ਮੈਂ ਵਕੀਲਾਂ ਦੇ ਵੀ ਦੇਖਿਆ, ਵਕੀਲਾਂ ਨਾਲ ਮੇਰੀ ਕਿੰਨੇ ਵਾਹ ਪੈਂਦਾ, ਵਕੀਲਾਂ ਨੂੰ ਨਹੀਂ ਆਉਂਦਾ ਕੰਮ ਕਰਨਾ, ਬਹੁਤੇ ਬਹੁਤੇ ਵਕੀਲਾਂ ਨੂੰ ਨਹੀਂ ਆਉਂਦਾ।
ਤੁਸੀਂ ਮੂਰਖ ਕਹਿ ਰਹੇ ਹੋ, ਗੁੱਸਾ ਮੰਨਣਾ ਉਹਨਾਂ ਨੇ। ਹੂੰ
ਮੈਂ ਇੱਕ ਇਹੋ ਜਿਹਾ ਵਕੀਲ ਜਾਣਦਾ ਜਿਹੜਾ ਮੇਰੇ ਨਾਲ ਬਹਿਸ ਕਰਦਾ ਰਿਹਾ ਕਿ ਵਿੱਘੇ 'ਚ ਬਾਰਾਂ ਸੌ ਗਜ ਹੁੰਦੇ ਆ, ਚੌਹਾਨ ਵਕੀਲ ਹੈ, ਅਠੱਤੀ ਸੈਕਟਰ ਰਹਿੰਦਾ, ਕਹਿੰਦਾ ਜੀ ਬਾਰਾਂ ਸੌ ਗਜ ਹੁੰਦੇ।
ਹੂੰ ਹੂੰ
ਉਹ ਮੈਂ ਕਿਹਾ ਹਜ਼ਾਰ ਇੱਕ ਹਜ਼ਾਰ ਅੱਠ ਪੁਆਇੰਟ ਤੇਤੀ ਹੁੰਦੇ ਆ, ਕਹਿੰਦਾ ਨਹੀਂ ਜੀ ਬਾਰਾਂ ਸੌ ਹੁੰਦੇ।
ਹੂੰ
ਮਤਲਬ ਬਿਨਾਂ ਗੱਲ ਤੋਂ ਹੀ ਇਹ ਜਿਹੇ ਪ੍ਰੋ ਇਹ ਜਿਹੇ ਜਿਹੜੇ ਵਕੀਲ ਹੈਗੇ ਆ, ਇਹਨਾਂ ਨੇ ਕੀ ਬਹਿਸ ਕਰਨੀ ਹੈ ਦੱਸੋ ਜਾ ਕੇ ਉੱਥੇ। ਇਸੇ ਤਰੀਕੇ ਨਾਲ ਪ੍ਰੋਪਰਟੀ ਏਜੰਟ ਜਿਹੜੇ ਬੋਰਡ ਲਾ ਕੇ ਬੈਠੇ ਆ, ਲੋਕਾਂ ਦੀ ਦੇਖੋ ਦੇਖੀ ਬੈਠੇ ਆ, ਲੋਕਾਂ ਨੂੰ ਪੈਸਾ ਕਮਾਉਂਦਾ ਦੇਖ ਰਹੇ ਆ, ਲੇਕਿਨ ਸਿੱਖਦੇ ਨਹੀਂ। ਮੈਂ ਕਹਿੰਦਾ ਜੇ ਜਿਹੜਾ ਬੰਦਾ ਸਿੱਖ ਕੇ ਕੰਮ ਕਰੇਗਾ ਉਸ ਬੰਦੇ ਕੋਲ ਕੰਮ ਦੀ ਕੋਈ ਕਮੀ ਹੈ ਹੀ ਨਹੀਂ, ਜਿੰਨਾ ਮਰਜ਼ੀ ਕੰਮ ਕਰ ਲਵੇ।
ਹੂੰ ਲੇਕਿਨ ਸਿੱਖਣ ਦੇ ਵਿੱਚ ਤਾਂ ਕਮੀ ਆਉਂਦੀ ਪਈ ਹੈ ਨਾ, ਜਦੋਂ ਸਿੱਖਣ ਧਿਆਨ ਲਾਉਂਦੇ ਨੇ, ਧਿਆਨ ਸਾਡਾ ਇੱਧਰਲੇ ਪਾਸੇ ਨੂੰ ਹੁੰਦਾ ਵਾ। ਜੇ ਕੋਈ ਕੋਈ ਵੀ ਕੰਮ ਕਰਦੇ, ਕੋਈ ਜ਼ਰੂਰੀ ਨਹੀਂ ਕਿ ਇਕੱਲਾ ਪ੍ਰੋਪਰਟੀ ਦਾ ਹੀ ਕੰਮ ਹੋਵੇ, ਧਿਆਨ ਇਸ ਚੀਜ਼ ਦੇ ਵੱਲ ਹੁੰਦਾ ਵਾ ਵੀ ਇਹ ਅੱਜ ਪ੍ਰੋਪਰਟੀ ਅੱਜ ਫੜ ਲਈ ਹੈ, ਇਹ ਕਿਤੇ ਗਲਤ ਨਾ ਹੋ ਜਾਵੇ ਤੇ ਲੱਭਿਆ ਕਿਸ ਤਰੀਕੇ ਦੇ ਨਾਲ ਜਾਵੇ ਵੀ ਹਾਂ ਇਹੀ ਪ੍ਰੋਪਰਟੀ ਹੈ ਜਿਹੜੀ ਸਾਨੂੰ ਪ੍ਰੋਫਿਟ ਜਿਹੜੀ ਹੈ ਦੇ ਕੇ ਜਾਊਗੀ।
ਦੇਖੋ, ਮੈਂ ਇੱਕ ਗੱਲ ਕਹਿੰਦਾ ਹੁੰਦਾ, ਜਿਹੜੀ ਸਾਡੀਆਂ ਟ੍ਰੇਨਿੰਗਾਂ ਚੱਲਦੀਆਂ, ਟ੍ਰੇਨਿੰਗਾਂ ਦੇ ਵਿੱਚ ਇੱਕੋ ਚੀਜ਼ ਸਮਝਾਉਂਦਾ ਹੁੰਦਾ ਮੈਂ, ਜਿਹੜੀ ਮੇਨ ਰੀੜ੍ਹ ਦੀ ਹੱਡੀ ਹੈ ਉਹ ਹੈਗੀ ਹੈ ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ।
ਹੂੰ
ਸਿਲੈਕਸ਼ਨ ਆਫ, ਜਦੋਂ ਤੁਹਾਨੂੰ ਇਹ ਚੀਜ਼ ਆ ਜਾਂਦੀ ਹੈ ਨਾ, ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ, ਚੰਗੀ ਪ੍ਰਾਪਰਟੀ ਲੱਭਣ ਦੇ ਵਿੱਚ ਤੁਸੀਂ ਕਾਮਯਾਬ ਹੋ ਜਾਂਦੇ ਹੋ, ਫਿਰ ਤੁਸੀਂ ਜੇ ਜਿਹਾ ਮਰਜ਼ੀ ਕੰਮ ਤੁਸੀਂ ਕਰ ਸਕਦੇ ਹੋ। ਪੰਗਾ ਇਹ ਹੈ ਕਿ ਸਾਨੂੰ ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ ਨਹੀਂ ਆਉਂਦੀ।
ਰਾਈਟ ਪ੍ਰਾਪਰਟੀ ਹੈ ਕਿਹੜੀ ਹੈ?
ਰਾਈਟ ਪ੍ਰਾਪਰਟੀ ਦਾ ਮਤਲਬ ਹੈ ਜਿਹੜੀ ਪ੍ਰਾਪਰਟੀ ਸੂਟ ਕਰਦੀ ਹੋਵੇ ਸਾਨੂੰ, ਜਿਹੜੀ ਪ੍ਰਾਪਰਟੀ 'ਚੋਂ ਅਸੀਂ ਚਾਰ ਪੈਸੇ ਕਮਾ ਸਕੀਏ, ਜਿਹੜੀ ਪ੍ਰਾਪਰਟੀ ਨੂੰ ਅਸੀਂ ਮੈਨੇਜ ਕਰ ਸਕੀਏ।
ਹੂੰ
ਰਾਈਟ ਪ੍ਰਾਪਰਟੀ ਉਹ ਪ੍ਰਾਪਰਟੀ ਹੈ।
ਹੂੰ
ਰਾਈਟ ਪ੍ਰਾਪਰਟੀ ਦਾ ਇਹ ਮਤਲਬ ਇਹ ਥੋੜ੍ਹੀ ਹੈ ਕਿ ਆਪਾਂ ਨੇ ਇਹੋ ਜਿਹੀ ਪ੍ਰਾਪਰਟੀ ਲੈ ਲੈਣੀ ਹੈ ਜਿਹੜੀ ਜਾਂ ਤਾਂ ਵਿਕਦੀ ਨਹੀਂ, ਜਾਂ ਜੇ ਵਿਕਦੀ ਹੈ ਤਾਂ ਬਹੁਤ ਜ਼ਿਆਦਾ ਰੇਟ ਦੇ ਉੱਪਰ ਵਿਕਦੀ ਹੈ, ਉਹਨੂੰ ਕਰਨਾ। ਰਾਈਟ ਪ੍ਰਾਪਰਟੀ ਦਾ ਮਤਲਬ ਹੈ ਜਿਹੜੀ ਪ੍ਰਾਪਰਟੀ ਨਾਲ ਅਸੀਂ ਥੋੜ੍ਹੀ ਬਹੁਤੀ ਛੇੜਛਾੜ ਕਰਕੇ ਛੇੜਛਾੜ ਕਰਕੇ ਅਸੀਂ ਆਪਣਾ ਉਹਦੇ 'ਚ ਕੰਮ ਕਰ ਸਕੀਏ, ਉਹਨੂੰ ਤਿਆਰ ਕਰ ਸਕੀਏ, ਤਿਆਰ ਕਰਕੇ ਉਹਦੇ 'ਚ ਦੋ ਪੈਸੇ ਕੱਢ ਸਕੀਏ।
ਹੂੰ ਹੂੰ
ਰਾਈਟ ਪ੍ਰਾਪਰਟੀ ਤਾਂ ਇਹ ਹੈ। ਰਾਈਟ ਪ੍ਰਾਪਰਟੀ ਦਾ ਮਤਲਬ ਤਾਂ ਇਹੀ ਹੈ ਕਿ ਤੁਸੀਂ ਪ੍ਰਾਪਰਟੀ ਨੂੰ ਲੱਭਣ ਦੇ ਉੱਪਰ ਮਿਹਨਤ ਕਰਨੀ ਹੈ ਕਿ ਕਿਹੜੀ ਪ੍ਰਾਪਰਟੀ ਵਿਕਣ ਵਾਲੀ ਹੈ ਅਤੇ ਕੀ ਕਰਨਾ। ਉਹਨੂੰ ਮੈਂ ਰੀਸ਼ੇਪ ਵੀ ਕਹਿੰਦਾ ਵੀ ਪ੍ਰਾਪਰਟੀ ਨੂੰ ਰੀਸ਼ੇਪ ਕਰਨਾ। ਪ੍ਰਾਪਰਟੀ ਦੀ ਕੋਈ ਪ੍ਰੋਬਲਮ ਹੈ, ਸਪੋਜ਼ ਉਹਨੂੰ ਰਸਤਾ ਕੱਚਾ ਲੱਗਦਾ, ਤੁਸੀਂ ਰਸਤਾ ਠੀਕ ਕਰ ਲਓ। ਅਸੀਂ ਹੁਣੇ ਕੋਈ ਸਰਹੰਦ ਜ਼ਮੀਨ ਲਈ ਸੀਗੀ, ਸਰਹੰਦ ਜ਼ਮੀਨ ਲੈ ਕੇ ਉਹਦਾ ਰਸਤਾ ਉੱਚਾ ਨੀਵਾਂ ਜਿਹੇ ਰਸਤੇ ਸੀਗੇ, ਅਸੀਂ ਉਹਦਾ ਰਸਤਾ ਠੀਕ ਕਰ ਲਿਆ, ਗਾਹਕ ਆਉਣੇ ਸ਼ੁਰੂ ਹੋ ਗਏ। ਕਿੰਨੇ ਕੁ ਮਤਲਬ ਵਧੀਆ ਰੇਟ 'ਤੇ ਗਾਹਕ ਆਉਣੇ ਸ਼ੁਰੂ ਹੋ ਗਏ। ਮਤਲਬ ਪਹਿਲਾਂ ਪ੍ਰਾਪਰਟੀ ਸਿਲੈਕਟ ਕੀਤੀ, ਸਾਨੂੰ ਦੇਖਿਆ ਵੀ ਇਹ 'ਚ ਗੁੰਜਾਇਸ਼ ਹੈਗੀ ਹੈ। ਦੂਜੇ ਨੰਬਰ 'ਤੇ ਇਹਦੀ ਰੇਟ ਜਿਹੜਾ ਪ੍ਰੋਪਰ ਕਿਉਂ ਨਹੀਂ ਆਇਆ, ਅਸੀਂ ਦੇਖਿਆ ਵੀ ਰਸਤੇ ਕਰਕੇ ਨਹੀਂ ਆਇਆ, ਰਸਤਾ ਅਸੀਂ ਠੀਕ ਕਰ ਲਿਆ।
ਹੂੰ
ਰਸਤਾ ਠੀਕ ਕਰਨ ਕਰਕੇ ਉਸ ਕਰਨ ਤੋਂ ਬਾਅਦ ਸਾਡੇ ਕੋਲ ਗਾਹਕ ਆਉਣੇ ਸ਼ੁਰੂ ਹੋ ਗਏ। ਸ ਜਿਹੜੀ ਫਿਰ ਉਹੀ ਗੱਲ ਹੋ ਗਈ ਨਾ ਵੀ ਜਿਹੜੀ ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ ਹੈ, ਇਹ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਦੂਜਾ ਫਾਰਮੂਲਾ ਜਿਹੜਾ ਮੈਂ ਸਿਖਾਉਂਦਾ C C M. C C M ਦਾ ਮਤਲਬ ਹੈ ਪਹਿਲਾ ਕੈਲਕੂਲੇਸ਼ਨ ਹੈ, ਦੂਜੀ ਸੀ ਕੰਪੈਰੀਜ਼ਨ ਆਫ ਰੇਟ ਹੈ, ਤੀਜੀ ਸੀ ਮੈਨੂਪੂਲੇਸ਼ਨ ਹੈ। ਕੈਲਕੂਲੇਸ਼ਨ ਦੇ ਵਿੱਚ ਆਉਣੀ ਚਾਹੀਦੀ ਹੈ ਵੀ ਆਪਾਂ ਪ੍ਰਾਪਰਟੀ ਕਿੰਨੇ ਦੀ ਲੈ ਰਹੇ ਹਾਂ, ਕਿੰਨੇ ਦੀ ਇਹਦੇ 'ਚ ਮਿੱਟੀ ਪਏਗੀ ਜੇ ਮਿੱਟੀ ਪੈਂਦੀ ਹੈ, ਕਿੰਨੇ ਦੇ ਇਹਦੇ ਰਸਤੇ ਠੀਕ ਹੋਣਗੇ, ਕਿੰਨੇ ਦੇ ਕਿੰਨੇ ਦਾ ਇਹਦੇ 'ਚ ਹੋਰ ਚੀਜ਼ਾਂ ਆਉਣਗੀਆਂ, ਕਿੰਨਾ ਰਜਿਸਟਰੀ ਖਰਚਾ, ਕਿੰਨੀਆਂ ਦਲਾਲੀਆਂ, ਕਿੰਨਾ ਕੁ, ਸਾਰੀਆਂ ਚੀਜ਼ਾਂ ਕੈਲਕੂਲੇਸ਼ਨ ਦੇ ਵਿੱਚ ਆਉਣੀਆਂ ਚਾਹੀਦੀਆਂ। ਅਗਲਾ ਸੀ ਹੈ ਜਿਹੜਾ ਸੀ ਸੀ ਐਮ, ਅਗਲਾ ਸੀ ਹੈ ਉਹ ਕੰਪੈਰੀਜ਼ਨ ਆਫ ਰੇਟ ਹੈ ਕਿ ਆਪਾਂ ਨੇ ਆਹ ਪ੍ਰਾਪਰਟੀ ਲੈ ਰਹੇ ਹਾਂ ਤੇ ਦੋ ਕਰੋੜ ਰੁਪਏ ਕਿੱਲੇ ਨੂੰ ਲੈ ਰਹੇ ਹਾਂ, ਆਲੇ ਦੁਆਲੇ ਕੀ ਰੇਟ ਮਿਲਦੀ ਹੈ?
ਹੂੰ
ਜੇ ਆਲੇ ਦੁਆਲੇ ਰੇਟ ਢਾਈ ਕਰੋੜ ਰੁਪਈਆ, ਇਹ ਦੋ ਨੂੰ ਮਿਲਦੀ ਕਿਉਂ ਹੈ ਫਿਰ? ਜਾਂ ਛੋਟੇ ਪਲਾਟ ਹੈ, ਆਪਾਂ ਕੋਈ ਕਲੋਨੀ ਦੇ ਵਿੱਚ ਚਲੇ ਗਏ, ਇੱਕ ਕਲੋਨੀ 'ਚ ਪਲਾਟ ਬਾਰਾਂ ਹਜ਼ਾਰ ਰੁਪਏ ਗਜ ਮਿਲ ਰਿਹਾ, ਇੱਕ 'ਚ ਵੀਹ ਹਜ਼ਾਰ ਰੁਪਏ ਗਜ ਮਿਲ ਰਿਹਾ। ਵੀਹ ਹਜ਼ਾਰ ਵਾਲਾ ਵੀਹ ਹਜ਼ਾਰ ਕਿਉਂ ਹੈ, ਬਾਰਾਂ ਹਜ਼ਾਰ ਵਾਲਾ ਬਾਰਾਂ ਹਜ਼ਾਰ ਕਿਉਂ ਹੈ? ਜੇ ਬਾਰਾਂ ਹਜ਼ਾਰ ਵਾਲਾ ਤਾਂ ਉਹ ਬਾਰਾਂ ਹਜ਼ਾਰ ਵਾਲਾ ਤਾਂ ਝੱਟ ਵਿਕ ਜਾਣਾ ਚਾਹੀਦਾ, ਲੇਕਿਨ ਉਹ 'ਚ ਕੀ ਫਰਕ ਆ ਰਿਹਾ ਵੀ ਉਹ ਕੀ ਵੀਹ ਹਜ਼ਾਰ ਰੁਪਏ ਗਜ ਹੋ ਸਕਦਾ, ਉਹਦੀਆਂ ਸਾਰੀਆਂ ਸਹੂਲਤਾਂ ਬਿਲਡਰ ਨੇ ਦਿੱਤੀਆਂ ਹੋਣ, ਡੀਲਰ ਆਪਣੇ ਕਲੋਨਾਈਜ਼ਰ ਨੇ ਦਿੱਤੀਆਂ ਹੋਣ, ਸਾਰੀਆਂ ਸਹੂਲਤਾਂ ਸਾਰੀ ਸਹੂਲਤਾਂ ਦੇ ਵਿੱਚ ਆ ਗਈ, ਸੜਕਾਂ ਬਣਾਤੀਆਂ, ਪਾਣੀ ਦਾ ਇੰਤਜ਼ਾਮ ਕਰਤਾ, ਸੀਵਰੇਜ ਪਾਤਾ, ਸਾਰਾ ਕੁਝ ਦੇਖ, ਪਾਰਕਾਂ ਡਿਵੈਲਪ ਕਰਤੀਆਂ, ਤਾਂ ਕਰਕੇ ਉਹਦਾ ਵੀਹ ਹਜ਼ਾਰ ਹੋਵੇ।
ਹੂੰ
ਬਾਰਾਂ ਹਜ਼ਾਰ ਵਾਲੀ 'ਚ ਹਜੇ ਨਹੀਂ ਹੋਈਆਂ। ਬਾਰਾਂ ਹਜ਼ਾਰ ਵਾਲੀ ਜਦੋਂ ਹੋ ਜੂਗੀ, ਉਦੋਂ ਉਹਦਾ ਉਹਦਾ ਰੇਟ ਵੀ ਉਨਾ ਹੀ ਹੋ ਜੂਗਾ। ਤਾਂ ਆਪਾਂ ਨੂੰ ਕਿਹੜੀ ਸਿਲੈਕਟ ਕਰਨੀ ਚਾਹੀਦੀ ਹੈ? ਬਾਰਾਂ ਹਜ਼ਾਰ ਵਾਲੀ, ਕਿਉਂਕਿ ਬਾਰਾਂ ਹਜ਼ਾਰ ਵਾਲੀ 'ਚ ਵਧਣ ਦੀ ਗੁੰਜਾਇਸ਼, ਅੱਠ ਹਜ਼ਾਰ ਰੁਪਏ ਵਧਣ ਦੀ ਗੁੰਜਾਇਸ਼ ਪਈ ਹੈ ਉਹਦੇ 'ਚ।
ਹੂੰ
ਕੰਪੈਰੀਜ਼ਨ ਆਫ ਰੇਟ ਹੈ ਜਿਹੜਾ, ਇਹ ਬਹੁਤ ਜ਼ਰੂਰੀ ਹੈ। ਕੰਪੈਰੀਜ਼ਨ ਆਫ ਰੇਟ ਤੇ ਪ੍ਰਾਪਰਟੀ। ਇੱਕ ਵਾਰ ਪ੍ਰਾਪਰਟੀ ਜਿਹੜੀ ਹੈਗੀ ਹੈ, ਇੱਕ ਪਾਸੇ ਪੈਂਤੀ ਫੁੱਟ ਰੋਡ ਦੇ ਉੱਪਰ ਹੈ, ਇੱਕ ਪ੍ਰਾਪਰਟੀ ਜਿਹੜੀ ਪੰਦਰਾਂ ਫੁੱਟ ਰੋਡ ਦੇ ਉੱਪਰ ਹੈ। ਪੰਦਰਾਂ ਫੁੱਟ ਰੋਡ ਵਾਲੀ ਪ੍ਰਾਪਰਟੀ ਨੇ ਹਮੇਸ਼ਾ ਥੱਲੇ ਰਹਿਣਾ, ਪੈਂਤੀ ਫੁੱਟ ਇਹਨੂੰ ਪ੍ਰਾਪਰਟੀ ਦੇ ਵਿੱਚ ਕੰਪੈਰੀਜ਼ਨ ਕਰੋ। ਆਹ ਸੀ ਸੀ ਐਮ ਦਾ ਫਾਰਮ ਮੈਨੂਪੂਲੇਸ਼ਨ ਹੈ। ਮੈਨੂਪੂਲੇਸ਼ਨ ਦਾ ਮਤਲਬ ਹੈ ਵੀ ਜਿਹੜੀ ਜਿਹੜੀ ਇਹਦੇ ਵਿੱਚ ਕਮੀਆਂ ਕਮੀਆਂ ਤੁਸੀਂ ਦੂਰ ਕਰਤੀਆਂ, ਜੇ ਕਮੀਆਂ ਦੂਰ ਕਰਤੀਆਂ ਫਿਰ ਉਹ ਪ੍ਰਾਪਰਟੀ ਠੀਕ ਹੋ ਗਈ। ਤਾਂ ਇਹਦਾ ਮਤਲਬ ਹੋ ਗਿਆ ਕਿ ਤੁਸੀਂ ਵੀ ਜਿਹੜਾ ਸੀ ਸੀ ਐਮ ਦਾ ਫਾਰਮੂਲਾ ਲਾਗੂ ਕਰਨ ਦੇ ਵਿੱਚ ਕਾਮਯਾਬ ਹੋ ਗਏ। ਸੀ ਸੀ ਐਮ ਦਾ ਫਾਰਮੂਲਾ ਇੱਕ ਐਸਾ ਫਾਰਮੂਲਾ ਜਿਹੜਾ ਕਿ ਰੀਅਲ ਸਟੇਟ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ। ਜਿਹਨੂੰ ਸੀ ਸੀ ਐਮ ਦੇ ਫਾਰਮੂਲੇ ਨਾਲ ਜੇ ਕੋਈ ਬੰਦਾ ਪ੍ਰਾਪਰਟੀ ਦਾ ਕੰਮ ਕਰੇਗਾ, ਉਹਨੂੰ ਕਦੇ ਵੀ ਨੁਕਸਾਨ ਨਹੀਂ ਹੋ ਸਕਦਾ।
ਅੱਛਾ, ਇੱਕ ਇੱਕ ਮੇਰਾ ਸਵਾਲ ਵਿੱਚੋਂ ਨਿਕਲਦਾ ਪਿਆ ਵਾ। ਤੁਸੀਂ ਕਿਹਾ ਵੀ ਸਿਲੈਕਸ਼ਨ ਜਿਹੜੀ ਆ ਸਹੀ ਹੋਣੀ ਚਾਹੀਦੀ ਹੈ। ਕਈ ਲੋਕ ਕੀ ਕਰਦੇ ਨੇ, ਹਾਈਵੇਜ਼ ਉੱਤੇ ਜ਼ਮੀਨ ਹੁੰਦੀ ਹੈ ਉਹਨਾਂ ਦੀ, ਹੁਣ ਬਹੁਤ ਸਾਰੇ ਹਾਈਵੇਜ਼ ਬਣ ਰਹੇ ਨੇ, ਉਹਨਾਂ ਨੇ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ ਹਾਈਵੇ ਦੇ ਉੱਤੇ, ਬਹੁਤ ਸਾਰੀਆਂ ਨੇ ਜੀ, ਮਾਰਕੀਟਸ ਬਣਾਉਣ ਨੂੰ ਜਾਂ ਕੁਛ ਹੋਰ। ਲੇਕਿਨ ਉੱਥੇ ਬੰਦਾ ਜ਼ਮੀਨ ਖਰੀਦਣ ਤੋਂ ਵੀ ਕਈ ਡਰਦੇ ਨੇ ਵੀ ਇਸ ਚੀਜ਼ ਤੋਂ ਕਿ ਉਹ ਹਾਈਵੇ ਦੇ ਵਿੱਚ ਜੇ ਆ ਗਿਆ, ਸਾਡੀ ਸਿਲੈਕਸ਼ਨ ਗਲਤ ਹੋ ਗਈ ਤਾਂ ਸਾਨੂੰ ਉੱਥੇ ਲੋਸ ਵਾ ਉਸ ਚੀਜ਼ ਦਾ। ਕੀ ਹਾਈਵੇ ਦੇ ਉੱਤੇ ਖਰੀਦਣੀ ਚਾਹੀਦੀ ਹੈ?
ਹਾਂ, ਬਿਲਕੁਲ ਖਰੀਦਣੀ ਚਾਹੀਦੀ ਹੈ। ਹਾਈਵੇ ਦੇ ਉੱਪਰ ਕਿਉਂ ਨਹੀਂ ਖਰੀਦਣੀ ਚਾਹੀਦੀ? ਆ ਸਾਡੇ ਇੱਥੇ ਮੋਹਾਲੀ ਦੇ ਨੇੜੇ ਆ ਮਾਨਕਪੁਰ ਖੇੜਾ, ਚੱਡਾਲਾ ਸੁੱਦਾਂ ਪਿੰਡ ਤੋਂ ਸ਼ੁਰੂ ਹੋ ਕੇ, ਏਅਰਪੋਰਟ ਰੋਡ ਤੋਂ ਸ਼ੁਰੂ ਹੋ ਕੇ।